ਜੀਉ ਤੂੰ ਮੇਰੋ ਸਾਹਿਬ ਦਾਤਾ, ਕਰ ਕਿਰਪਾ ਪ੍ਰਭ ਦੀਨ ਦਿਆਲਾ, ਗੁਣ ਗਾਵੋ ਰੰਗ ਰਾਤਾ। ਰਹਾਉ। ਸਤਿਗੁਰ ਨਾਮ ਨਿਧਾਨ ਦ੍ਰਿੜਾਇਆ, ਚਿੰਤਾ ਸਕਲ ਬਿਨਾਸੀ। ਕਰ ਕਿਰਪਾ ਆਪਣੋ ਕਰ ਲੀਨਾ, ਮਨ ਵਸਿਆ ਅਬਿਨਾਸੀ। ਤਾ ਕੋ ਬਿਘਨ ਨਾ ਕੋ ਲਾਗੈ, ਜੋ ਸਤਿਗੁਰ ਆਪਣੈ ਰਾਖੇ। ਚਰਨ ਕਮਲ ਬਸੈ ਹਿਰਦਿ ਅੰਦਰ, ਅੰਮ੍ਰਿਤ ਹਰ ਰਸ ਚਾਖੇ। ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਏ। ਨਾਨਕ ਦਾਸ ਤਾ ਕੈ ਬਲਿਹਾਰੈ, ਜਿਨ ਪੂਰਨ ਪੈਜ ਰਖਾਏ। ਨਾਨਕ ਦਾਸ ਤਾ ਕੈ ਬਲਿਹਾਰੈ, ਜਿਨ ਪੂਰਨ ਪੈਜ ਰਖਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ
ਸਤਿਨਾਮ ਸ੍ਰੀ ਵਾਹਿਗੁਰੂ।
ਗੁਰ ਪ੍ਰਸਾਦ। ਕਿਆ ਕਰਤੇ ਕਾਹੇ ਵਿਚਾਰੋ।
ਤੇਰੇ ਨਾਮ
ਛੇ ਗੁਰ ਸ਼ਬਦ ਗੁਰ ਹੋਵੇ ਸਨੇ ਬਾਬਾ ਕਰਤੇ ਕੇ ਸੋ ਕਰ ਰਾਖ ਜਿਸ ਸਿੰਘ ਪਰ ਹਰਿ ਮਾਹੋ ਸੋ ਕੇਤੇ ਵੈਸੇ
ਗਗਨ
ਤਾਰ ਕਮੰਡਲ ਜਨ ਕਮੋਤੀ ਮਲਾਨ ਐਸੀ ਆਰਤੀ ਹੋਏ ਭਵ ਖੰਡਨ ਤੇਰੀ ਆਰਤੀ ਹੋਏ ਸ਼ਬਦ ਤੇਰੀ।
ਸਾਮੈ ਜੋ ਜੋ
ਗੁਰ ਸਾਖੀ
ਗੁਰ ਸਾਖੀ ਜੋ ਪ੍ਰਗਟ ਹੋਏ,
ਸੋ ਆਰਤੀ ਹੋਈ। ਮਨ ਬਣਾਏ ਪੈਸਾ ਨਾਨਕ ਤਨ ਕੋਈ ਤੇਰੇ ਨਾਮ ਵਾਸੈ। ਪੂਰਨ
ਕਿਰਪਾ ਮਹਾਲੇ ਮੰਡਾਏ।
ਮੰਡਲੀ ਪਮਟਾਏ।
ਸਭ ਨ ਜਾਣਿਆ।
ਜਨਮ ਤਨ ਕੰਡਾਏ ਕਾ ਸਕਦਾ
ਖੰਡਾਏ ਨਿਕਲੈ ਤਿਨੈ ਸੁਭਾਗ ਕਾਲ ਖੰਡਾਏ। ਹਰ ਜਨ ਸਭ ਨਾ ਸਮਾਣੇ, ਦੁਖ ਜਨਮ ਖੰਡਾਏ।
ਦੁਖ ਜਨਮ ਮਰਨ ਭਵ ਖੰਡਾਏ।
ਉਹਨਾਂ ਤੇ ਪਾਇਆ ਪਰਮੇਸ਼ਰ ਸੋ ਪੈ ਵਡਾਏ।
ਪਾਇ ਪਰਮੇਸ਼ਰ ਸੋ ਮੰਗਾਏ।
ਕੋਈ ਮਸੀਹ ਤੇਰੇ ਹਰ ਰਾਖ ਰਾਖ ਵਡਾਏ।
ਹਰ ਰਾਖ ਰਾਖ ਵੱਡ ਵਡਾਏ।
ਜਨ ਨਾਨਕ ਨਾਮ ਦਾਤੇ ਕਰ ਨਾਮੇ ਕੀ ਸੁਖ ਪਾਏ। ਰਾਗ ਗਉੜੀ ਪੂਰਬੀ ਮਹਲਾ ਪੰਜਵਾਂ। ਕਰੋ ਬੇਨਤੀ
ਸੁਣੋ ਮੇਰੇ ਮੀਤਾ ਸੰਤ ਟਹਿਲ ਕੀ ਬੇਲਾ।
ਈਹਾ ਚਲੋ ਹਰ ਲਾਗੈ
ਖਾਟ ਆਗਿਆ ਵਸਨ ਸੁਹੇਲਾ।
ਔਦ ਕਟੈ ਦਿਨ ਸਵੈ ਮਨ ਮਿਲ ਕਾਜ
ਕਟੈ ਤਿਨ ਹਰ ਰਹਿਣਾ ਰੇ, ਮਨ ਮਿਲ ਕਾਜ ਸਵਾਰੇ।
ਰਹਾਉ ਸੰਸਾਰ
ਸੰਸਾਰ ਪਿਆਰ ਸੰਸੇ ਮੈਂ ਤਰਿਓ ਬ੍ਰਹਮ ਗਿਆਨੀ।
ਜਿਸੈ
ਜਗਾਏ ਪੀਆਵੈ ਇਹ ਰਸ ਕਥ ਕਥਾ ਤਨ ਜਾਣੀ।
ਜਾ ਕੋ ਆਏ ਸੋਈ
ਆਏ ਸੋਈ ਬਿਹਾਜੋ ਹਰ ਗੁਰ ਤੇ ਮਨ ਬਸੇਰਾ।
ਨਿਜ ਘਰ
ਮਹਿਲ ਪਵੈ ਸੁਖ ਸਹਜੇ, ਬਹੁਰ ਨ ਹੋਏ ਕੋ ਫੇਰਾ।
ਅੰਤਰ ਜਾਮੀ ਪੁਰਖ ਵਿਦਾਤੇ
ਪੁਰਖ ਵਿਦਾਤੇ ਸਰਦਾ ਮਨ ਕੀ ਪੂਰੇ।
ਨਾਨਕ ਦਾਸ ਤਿਹੈ
ਦਾਸ ਤੈ ਸੁਖ ਮੰਗੈ, ਮੁਖ ਕਰ ਸੰਤਨ ਕੀ ਤੂਰੇ।
ਅੰਤਰ ਜਾਮੀ ਪੁਰਖ ਸਦਾ
ਪੁਰਖ ਵਿਦਾਤੇ ਸਰਦਾ ਮਨ ਕੀ ਪੂਰੇ।
ਨਾਨਕ ਦਾਸ ਤਿਹੈ।
ਹੈ ਸੁਖ ਮੰਗੈ, ਮੁਖ ਕਰ ਸੰਤਨ ਕੀ ਤੂਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆਗੇ
ਹਮਰੀ ਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ।
ਕਉ ਨਾਨਕ
ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ।
ਨਾਉ ਨ ਜਾਣੇ। ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ ਜੀ ਸਾਹਿਬ ਜੀ। ਵਾਹਿਗੁਰੂ ਜੀ ਫਤਿਹ। ਵਾਰ ਭਗਵਤੀ ਸਾਹਿਬ ਵਾਰ ਤੇ ਭਗਵਤੀ ਕੀ ਵਾਰ ਸੋਹਣੀ ਭਗਵਤੀ ਸਾਹਿਬ ਨਾਮ ਵਾਹਿਗੁਰੂ ਸਾਹਿਬ ਸਾਰੇ ਹਰ ਜਨ ਸੱਜਣ ਕਰੋ ਸੁਖਾਈ ਸ੍ਰੀ ਹਰਿ ਭਈ ਹੋਏ ਸਭ ਜਾਏ ਇਹ ਕਰੀਐ। ਹਰ ਨਾਉ ਪਿਆਰੇ ਭਾਏ ਨਾਨਕ ਗੁਰੂ ਪੰਜਾਬ ਸਾਹਿਬ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ, ਗੁਰੂ ਨਾਨਕ ਦੇਵ ਸਾਹਿਬ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਸਾਹਿਬ ਬੋਲੋ ਜੀ।
ਵਾਹਿਗੁਰੂ।
ਬਾਣੀਆਂ ਦੇ ਨਾਮ ਸਤਿਗੁਰੂ ਦੇ ਖਜ਼ਾਨੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜਾਵੇ। ਆਪ ਸਤਿਗੁਰੂ ਸੇਵਾ ਹੋਏ ਗਾਵੇ ਸੇਵਾ ਦਾ ਘਾਟਾ ਹੋਵੇ, ਮਾਲਕ ਨਾਮ ਦਾ ਜਾਵੇ। ਚੱਲਿਆ ਕੋ ਪਾਉਣਾ ਚੱਲਿਆ ਨਾ ਚੱਲਿਆ ਕੋ ਪਾਉਣਾ ਪਿਆਰ।
ਦਾਸ ਨੂੰ ਕਰਕੇ ਉਹ ਖਾਲਸਾ ਪੰਥ ਦੀ ਆਪਣੇ ਸਰੋਵਰ ਦੀ ਬਾਣੀ ਸਾਰੇ ਸਰੋਵਰ ਕਰਕੇ ਸੰਤਾਂ ਨਾਲ ਸੰਤਾਂ ਦਾ ਕਿਰਪਾ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਰਭੈ।
ਸ੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਤੇ ਜਾਏ ਕਹੇ
ਸਤਿਗੁਰੂ ਸੋ ਧਨ ਸੁਹਾਵਾ, ਰਾਮ ਰਾਜੇ ਗੁਰ ਸਿੱਖੀ ਸੋ ਧਨ ਆਲਿਆ ਸਿੱਖਾਂ ਕੀ ਧਰ ਤਾਏ ਪਰੇ ਜਿਨ ਹਰ ਨਾਮ ਧਿਆਵਾ। ਨਾਮ ਧਿਆਵਾ।